ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ P7 news ਤੇ ਮੈਂ ਹਾਂ ਦਮਨ ਸਿੰਘ। ਇਸ ਵਕਤ ਅਸੀਂ ਲੋਇੰਡ ਐਂਡ ਜਿਮ ਹੀਰਾਬਾਦ 'ਚ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਮੇਰੇ ਬਿਲਕੁਲ ਠੀਕ ਪਿੱਛੇ ਦਿਖਾ ਦਈਏ, ਹੈਲਥ ਕਾਰਟ ਵੱਲੋਂ ਜਿਹੜੇ ਕਿ ਆਪਣੇ ਨੌਜਵਾਨ ਜਿਹੜੇ ਕਿ ਜਿਮ ਲਾ ਰਹੇ ਨੇ, ਜਿਮ ਵਾਲੇ ਲਵਰਸ ਨੂੰ ਪ੍ਰੋਡਕਟ ਦਿੱਤੇ ਜਾ ਰਹੇ ਹੈਲਥ ਕਾਰਟ ਕੰਪਨੀ ਵੱਲੋਂ। ਸਾਡੇ ਨਾਲ ਹੈਲਥ ਕਾਰਟ ਦੇ ਜਿਹੜੇ ਲੀਲਾ ਭਵਨ ਵਿੱਚ ਜਿਹੜਾ ਸਟੋਰ ਆ, ਉਹਨਾਂ ਦੇ ਮੈਨੇਜਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਵੇਖ ਰਹੇ ਹੋ ਤੁਸੀਂ ਨੌਜਵਾਨਾਂ ਦੇ ਵਿਚਕਾਰ ਕਿਵੇਂ ਉਤਸ਼ਾਹ ਹੈ, ਜਿਹੜੇ ਕਿ ਤੁਸੀਂ ਆਪਣੇ ਪ੍ਰੋਡਕਟ ਵੀ ਉਰੇ ਲਾ ਰਹੇ ਹੋ, ਤੁਸੀਂ ਪ੍ਰੋਡਕਟ ਦੀ ਐਡਵਰਟਾਈਜ਼ਮੈਂਟ ਕਰ ਰਹੇ ਹੋ, ਪ੍ਰੋਡਕਟ ਫ੍ਰੀ ਵੀ ਦੇ ਰਹੇ ਹੋ ਲੋਕਾਂ ਨੂੰ?
ਸਰ, ਜਿਵੇਂ ਅੱਜ ਕੱਲ ਨੌਜਵਾਨ ਮੁੰਡਿਆਂ ਦੇ ਵਿੱਚ ਉਤਸ਼ਾਹ ਹੈ ਕਿ ਵੀ ਜਿਮ ਜਾ ਰਹੇ ਨੇ ਸਾਰੇ ਮੁੰਡੇ, ਫਿੱਟ ਹੋ ਰਹੇ ਨੇ, ਤਾਂ ਸਾਡੀ ਕੰਪਨੀ ਵੱਲੋਂ ਅੱਜ ਅਸੀਂ ਉਰੇ ਮਸਲ ਬਲੇਜ਼ ਦੇ ਰੈਥੈਕਸ ਕੰਪਨੀ ਦਾ ਪ੍ਰੀ ਵਰਕਆਊਟ ਔਰ ਪ੍ਰੋਟੀਨ ਸ਼ੇਕ, ਜੋ ਕਿ ਸਿੰਗਲ ਸਰਵਿੰਗ ਹੈ, ਉਹ ਅਸੀਂ ਅੱਜ ਉਰੇ ਸਾਰੇ ਜਿਮ ਦੇ ਵਿੱਚ ਮਤਲਬ ਵੰਡਣ ਲਈ ਆਏ ਆ। ਤੇ ਅਸੀਂ ਚਾਹੁੰਦੇ ਹਾਂ ਕਿ ਵੀ ਲੋਕ ਉਸ ਨੂੰ ਪਹਿਲਾਂ ਟੇਸਟ ਕਰਨ, ਉਸ ਨੂੰ ਯੂਜ਼ ਕਰਨ, ਉਹਦਾ ਰਿਜ਼ਲਟ ਦੇਖਣ, ਉਸ ਤੋਂ ਬਾਅਦ ਫਿਰ ਜਾ ਕੇ ਪਰਚੇਜ ਕਰਨ। ਮੈਂ ਸਿਮਰਨਜੀਤ ਸਿੰਘ, ਪਟਿਆਲਾ ਦੀ ਲੀਲਾ ਭਵਨ ਸਟੋਰ ਤੋਂ ਮੈਨੇਜਰ, ਅੱਜ ਇੱਥੇ ਆਇਆ। ਸਾਡੀ ਟੀਮ ਆਈ ਹੈ ਸੈਂਪਲਿੰਗ ਕਰਨ ਦੇ ਲਈ ਤੇ ਅਸੀਂ ਇੱਥੇ ਅੱਜ ਜੋ ਸਮਾਨ ਹੈਗਾ ਉਹ ਅਸੀਂ ਫ੍ਰੀ ਵੰਡ ਰਹੇ ਹਾਂ।
ਕੈਮਰਾਮੈਨ ਨੂੰ ਕਹਾਂਗਾ ਕਿ ਸਮਾਨ ਵੱਲ ਵੀ ਦਿਖਾਇਆ ਜਾਵੇ। ਬਾਈ ਜੀ, ਆਹ ਕੀ ਚੀਜ਼ ਹੈ?
ਸਰ, ਇਹ ਰੈਥੈਕਸ ਕੰਪਨੀ ਦਾ, ਮਸਲ ਬਲੇਜ਼ ਦਾ ਰੈਥੈਕਸ ਕੰਪਨੀ ਦਾ ਪ੍ਰੀ ਵਰਕਆਊਟ ਹੈ ਜੀ, ਸਿੰਗਲ ਸਰਵਿੰਗ।
ਤੇ ਇਹਦੇ ਨਾਲ ਕੀ ਕੀ ਫਾਇਦਾ ਹੈ?
ਸਰ, ਇਹ ਵਰਕਆਊਟ ਤੋਂ ਪਹਿਲਾਂ ਐਨਰਜੀ ਲਈ ਯੂਜ਼ ਕੀਤਾ ਜਾਂਦਾ ਜੀ।
ਤੇ ਬਾਈ ਜੀ, ਆਹ ਕੀ ਚੀਜ਼ ਹੈ?
ਸਰ, ਇਹ ਪ੍ਰੋਟੀਨ ਹੈ ਜੀ, ਮਸਲ ਬਲੇਜ਼ ਦਾ ਬਾਇਓਜ਼ੈਮ ਪਰਫਾਰਮੈਂਸ, ਜੋ ਕਿ ਵਰਕਆਊਟ ਤੋਂ ਬਾਅਦ ਮਸਲ ਦੀ ਰਿਕਵਰੀ ਦੇ ਵਿੱਚ ਕੰਮ ਕਰਦਾ ਔਰ ਦਿਨ ਦਾ ਪ੍ਰੋਟੀਨ ਪੂਰਾ ਕਰਨ ਦੇ ਵਿੱਚ ਹੈਲਪ ਕਰਦਾ ਹੈ।
ਔਰ ਦੂਸਰੀ ਤਰਫ ਤੁਹਾਨੂੰ ਦਿਖਾਵਾਂਗੇ ਕਿ ਸ਼ੇਕਰ ਵੀ, ਜਿਹੜੇ ਕਿ ਨੌਜਵਾਨਾਂ ਨੂੰ ਸ਼ੇਕਰ ਵੀ ਗਿਫਟ ਦਿੱਤੇ ਜਾ ਰਹੇ ਹੈ ਤੇ ਉਹਨਾਂ ਨੂੰ ਬੈਗ ਵੀ, ਜਿਹੜੇ ਕਿ ਬੈਗ ਵੀ ਨੇ, ਉਹ ਵੀ ਗਿਫਟ ਦਿੱਤੇ ਜਾ ਰਹੇ ਹੈ। ਸੋ ਤੇ ਬਾਕੀ ਇੱਥੇ ਦੂਸਰੀ ਤਰਫ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਡਿਸਕਾਊਂਟ ਕੂਪਨ ਵੀ ਹੈ, ਕਿ 10% ਡਿਸਕਾਊਂਟ ਕੂਪਨ ਵੀ ਹੈ। ਅਗਰ ਜੇ ਸਾਡੀ ਐਡਵਰਟਾਈਜ਼ਮੈਂਟ ਦੇਖ ਕੇ, ਅਗਰ ਸਾਡੀ ਖਬਰ ਦੇਖ ਕੇ ਜੇਕਰ ਤੁਸੀਂ ਜਾਂਦੇ ਹੋ, P7 news ਦਾ ਨਾਮ ਲੈਂਦੇ ਵੀ ਹੋ, ਤੇ ਤੁਹਾਨੂੰ ਵੀ ਹੈਲਥ ਕਾਰਟ ਵੱਲੋਂ ਤੁਹਾਨੂੰ ਡਿਸਕਾਊਂਟ ਕੀਤਾ ਜਾਏਗਾ। ਤੇ ਸਾਡੇ ਨਾਲ ਜਿਮ ਦੇ ਓਨਰ ਵੀ ਗੱਲਬਾਤ ਕਰਦੇ ਆ, ਲੋਇੰਡ ਜਿਮ ਦੇ ਓਨਰ ਮੌਜੂਦ ਨੇ। ਕਿਵੇਂ ਦੇਖਦੇ ਹੋ ਬਾਈ ਸਾਹਿਬ, ਜਿਵੇਂ ਕਿ ਉਤਸ਼ਾਹ ਲੋਕਾਂ ਦੇ ਵਿੱਚ, ਪੂਰੇ ਲੋਕ ਆ ਵੀ ਰਹੇ ਆ, ਜਿਹੜੇ ਪ੍ਰੋਡਕਟ ਵੀ ਲੈ ਰਹੇ ਆ ਤੇ ਜਿਹੜੇ ਜਿਮ ਵੀ ਲਾਉਂਦੇ ਨੇ, ਕਿਵੇਂ ਦੇਖਦੇ ਹੋ ਲੋਕਾਂ ਦਾ ਉਤਸ਼ਾਹ ਦੇਖਦੇ ਹੋ?
ਮੈਂ ਲੋਇੰਡ ਜਿਮ ਤੋਂ ਬੋਲ ਰਿਹਾ ਤੇ ਅਸੀਂ ਅੱਜ ਫਿਜ਼ੀਓਥੈਰੇਪੀ ਦਾ ਕੈਂਪ ਲਾਇਆ ਹੈ ਤੇ ਅਸੀਂ ਪ੍ਰੋਟੀਨ ਦੀ ਸੈਂਪਲਿੰਗ ਫ੍ਰੀ ਕਰਾਈ ਹੈ ਤੇ ਫ੍ਰੀ ਕੈਂਪ ਲਾਇਆ।
ਤੇ ਕਿਵੇਂ ਲੋਕਾਂ ਦਾ ਉਤਸ਼ਾਹ ਦੇਖਦੇ ਹੋ ਤੁਸੀਂ ਅੱਜ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਤੇ ਲੋਕ ਆ ਰਹੇ ਨੇ, ਕਾਫੀ ਕਸਟਮਰ ਆ ਰਹੇ ਆ, ਸੈਟੀਸਫਾਈ ਵੀ ਹੋ ਰਹੇ ਕਸਟਮਰ ਤੇ ਅਸੀਂ ਹਰ ਮਹੀਨੇ ਸੋਚ ਰਹੇ ਕਿ ਹਰ ਮਹੀਨੇ ਕੈਂਪ ਲਵਾਈਏ।
ਸੋ ਤੁਸੀਂ ਦੇਖ ਸਕਦੇ ਹੋ, ਮੇਰੇ ਬਿਲਕੁਲ ਹੈਲਥ ਕਾਰਟ ਦਾ ਜਿਹੜਾ ਕਿ ਗਾੜੀ ਹੈ ਕਿ ਬੋਰਡ ਲੱਗਿਆ ਹੋਇਆ ਹੈ। ਉਸ ਤੋਂ ਬਾਅਦ ਜਿਹੜੇ ਪ੍ਰੋਡਕਟ ਹੈ ਉਹ ਵੀ ਲੋਕਾਂ ਨੂੰ ਫ੍ਰੀ ਸੈਂਪਲਿੰਗ ਕੀਤੀ ਗਈ ਹੈ। ਉਸ ਤੋਂ ਬਾਅਦ ਜਿਹੜੇ BS health care ਵੱਲੋਂ ਵੀ ਲੋਕਾਂ ਨੂੰ ਫ੍ਰੀ ਆਫ ਕੋਸਟ ਜਿਹੜੀ ਪੰਪਿੰਗ, ਪੁਸ਼ਿੰਗ ਤੇ ਹੋਰ ਵੀ ਫਿਜ਼ੀਓਥੈਰੇਪੀ ਉਹਨਾਂ ਨੂੰ ਦਿੱਤੀ ਗਈ ਹੈ। ਸੋ ਐਵੇਂ ਜੁੜੇ ਰਹੋ ਸਾਡੇ ਨਾਲ ਹੋਰ ਨਵੀਂ ਨਵੀਂ ਖਬਰਾਂ ਦੇਖਣ ਲਈ। ਦਮਨ ਸਿੰਘ, P7 news, Patiala.